Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮਸਲੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਜਿਸ ਬਿੱਲ ਦੇ ਉੱਤੇ ਬਹੁਤ ਚਰਚਾ ਹੋ ਰਹੀ ਸੀ ਪਿਛਲੇ ਲੰਬੇ ਸਮੇਂ ਤੋਂ, ਸੈਨੇਟ ਨੇ ਪਾਸ ਕਰਤਾ, ਕੀ ਅਪਡੇਟ ਆ, ਕੀ ਬਣਨਾ ਇਹਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਆਈਸ ਦੀਆਂ ਰੇਡਾਂ ਵੀ ਜਾਰੀ ਆ ਤੇ ਆਈਸ ਦੀਆਂ ਰੇਡਾਂ ਕਾਰਨ ਲੋਕਾਂ ਦੇ ਵਿੱਚ ਸਹਿਮ ਵੀ ਜਾਰੀ ਆ। ਤੀਜੀ ਗੱਲਬਾਤ, ਪੈਰਾਮਾਉਂਟ ਵੱਲੋਂ ਰਾਸ਼ਟਰਪਤੀ ਟਰੰਪ ਦੇ ਨਾਲ ਸੋਲਾਂ ਮਿਲੀਅਨ ਡਾਲਰ ਦਾ ਸਮਝੌਤਾ ਕੀਤਾ। ਪੈਰਾਮਾਉਂਟ ਜਿਹੜਾ ਕਿ ਸੀ ਬੀ ਐਸ ਦੀ ਪੇਰੈਂਟ ਕੰਪਨੀ ਆ, ਉਹਨਾਂ ਦਾ ਰਾਸ਼ਟਰਪਤੀ ਟਰੰਪ ਦੇ ਨਾਲ ਸਮਝੌਤਾ ਹੋਇਆ। ਜੁਲਾਈ ਫੋਰਥ ਸੈਲੀਬ੍ਰੇਸ਼ਨ ਦੇ ਉੱਤੇ ਪਟਾਖਿਆਂ ਸੰਬੰਧੀ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ, ਇਹਦਾ ਖਿਆਲ ਰੱਖਣਾ ਚਾਹੀਦਾ। ਤੇ ਪੀਜੀ ਐਂਡ ਈ ਦੇ ਨਾਂ ਦੇ ਉੱਤੇ ਇਹਦੇ ਕਸਟਮਰਸ ਦੇ ਨਾਲ ਠੱਗੀ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵੱਜ ਰਹੀ ਹੈ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਇਸ ਵੇਲੇ ਜਿਹੜਾ ਬਿਗ ਬਿਊਟੀਫੁਲ ਬਿੱਲ, ਉਹਦੇ ਬਾਰੇ ਚਰਚਾ। ਸੈਨੇਟ ਨੇ ਬਿੱਲ ਪਾਸ ਕਰ ਦਿੱਤਾ ਆ। ਸੈਨੇਟ ਨੇ ਰਾਸ਼ਟਰਪਤੀ ਟਰੰਪ ਦਾ ਵੱਡਾ ਟੈਕਸ ਤੇ ਇਮੀਗ੍ਰੇਸ਼ਨ ਸੰਬੰਧੀ ਬਿੱਲ ਪਾਸ ਕਰ ਦਿੱਤਾ। ਵੋਟਾਂ ਬਰਾਬਰ ਸੀ, ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਦੀ ਵੋਟ ਦੇ ਨਾਲ ਜਿਹੜੀ ਟਾਈ ਟੁੱਟੀ ਆ। ਹੁਣ ਇਹ ਹਾਊਸ ਦੀ ਟਰਨ ਆ, ਹੁਣ ਹਾਊਸ ਦੇ ਵਿੱਚ ਆ। ਅਮਰੀਕਾ ਦੇ ਵਿੱਚ ਜਿਹੜੀ ਕਾਂਗਰਸ ਆ, ਕਾਂਗਰਸ ਦੇ ਦੋ ਸਦਨ ਆ, ਇੱਕ ਨੂੰ ਸੈਨੇਟ ਕਹਿੰਦੇ ਆ, ਦੂਜੇ ਨੂੰ ਹਾਊਸ ਕਹਿੰਦੇ ਆ। ਬਿੱਲ ਪਹਿਲਾਂ ਹਾਊਸ ਦੇ ਵਿੱਚ ਗਿਆ ਸੀ, ਹਾਊਸ ਨੇ ਪਾਸ ਕਰਕੇ ਸੈਨੇਟ ਦੇ ਵਿੱਚ ਭੇਜ ਦਿੱਤਾ। ਸੈਨੇਟ ਨੇ ਬਹੁਤ ਸਾਰੀਆਂ ਤਬਦੀਲੀਆਂ ਕਰ ਦਿੱਤੀਆਂ, ਤਬਦੀਲੀਆਂ ਕਰਨ ਤੋਂ ਬਾਅਦ ਸੈਨੇਟ ਨੇ ਪਾਸ ਕਰ ਦਿੱਤਾ। ਹੁਣ ਵਾਪਸ ਫਿਰ ਹਾਊਸ ਦੇ ਵਿੱਚ ਆਇਆ। ਹੁਣ ਹਾਊਸ ਉਹਨਾਂ ਤਬਦੀਲੀਆਂ ਨੂੰ ਦੁਬਾਰਾ ਮਨਜ਼ੂਰੀ ਦੇਊਗਾ, ਉਹਦੀ ਕਹਿ ਲਓ ਉਹਨੂੰ ਪਾਸ ਕਰੂਗਾ, ਉੱਥੇ ਵੋਟਾਂ ਪੈਣਗੀਆਂ। ਉਹਦੇ ਤੋਂ ਬਾਅਦ ਫਿਰ ਜਿਹੜੀ ਇੱਕ ਡੈਡਲਾਈਨ ਆ, ਉਹ ਡੈਡਲਾਈਨ ਵੀ ਭਾਵੇਂ ਇਹਨਾਂ ਨੇ ਆਪੇ ਬਣਾਈ ਆ ਜੁਲਾਈ ਫੋਰਥ, ਉਹ ਤੋਂ ਪਹਿਲਾਂ ਪਹਿਲਾਂ ਚਾਹੁੰਦੇ ਆ ਕਿ ਰਾਸ਼ਟਰਪਤੀ ਟਰੰਪ ਦੇ ਉਹਦੇ ਉੱਤੇ ਦਸਤਖਤ ਹੋ ਜਾਣ ਤੇ ਇਹ ਕਾਨੂੰਨ ਬਣ ਜਾਵੇ। ਰੌਲਾ ਇਹ ਆ ਕਿ ਹਾਊਸ ਦੇ ਵਿੱਚ ਪਹਿਲਾਂ ਹੀ ਬਹੁਤ ਮਾਰਜਨ ਥਿਨ ਆ ਤੇ ਉਸ ਮਾਰਜਨ ਦੇ ਉੱਤੇ ਇਸ ਵੇਲੇ ਜੇ ਇੱਕ ਦੋ ਰਿਪਬਲਿਕਨ ਇੱਧਰ ਉੱਧਰ ਹੋ ਗਏ ਤੇ ਬਿੱਲ ਜਿਹੜਾ ਕਿ ਪਹਿਲਾਂ ਹੀ ਮਸੀਂ ਪਾਸ ਹੋਇਆ ਸੀ, ਉਹ ਦੁਬਾਰਾ ਪਾਸ ਹੋਣ ਦੇ ਉੱਤੇ ਉਹਦੇ ਆਸ਼ੰਕਾ ਹੋ ਸਕਦੀ ਹੈ, ਸ਼ੱਕ ਹੋ ਸਕਦੀ ਹੈ ਕਿ ਇਹਨੇ ਪਾਸ ਹੋਣਾ ਜਾਂ ਨਹੀਂ ਹੋਣਾ। ਹਾਊਸ ਦੇ ਵਿੱਚ ਟੋਟਲ ਚਾਰ ਸੌ ਪੈਂਤੀ ਵੋਟਾਂ ਸੀਟਾਂ ਹੁੰਦੀਆਂ, ਆਪਾਂ ਸਾਰੇ ਜਾਣਦੇ ਹਾਂ। ਚਾਰ ਸੌ ਪੈਂਤੀ ਦੇ ਵਿੱਚ ਦੋ ਸੌ ਉੱਨੀ ਸੀਟਾਂ ਜਿਹੜੀਆਂ ਨੇ ਉਹ ਇਸ ਵੇਲੇ ਰਿਪਬਲਿਕਨ ਕੋਲ ਨੇ, ਦੋ ਸੌ ਤੇਰਾਂ ਜਿਹੜੀਆਂ ਨੇ ਉਹ ਡੈਮੋਕਰੈਟਸ ਦੇ ਕੋਲ ਨੇ ਤੇ ਤਿੰਨ ਸੀਟਾਂ ਜਿਹੜੀਆਂ ਉਹ ਵੇਕੈਂਟ ਨੇ। ਦੋ ਸੌ ਅਠਾਰਾਂ ਵੋਟਾਂ ਘੱਟੋ ਘੱਟ ਚਾਹੀਦੀਆਂ ਇਹਨੂੰ ਪਾਸ ਕਰਨ ਦੇ ਲਈ। ਸੋ ਇਹ ਬਹੁਤ ਨੇੜੇ ਦੀ ਗੱਲ ਆ ਕਿ ਹੁਣ ਹਾਊਸ ਦੇ ਵਿੱਚ ਹੁੰਦਾ ਕੀ ਆ। ਰਾਸ਼ਟਰਪਤੀ ਟਰੰਪ ਦਾ ਜਿੰਨਾ ਏਜੰਡਾ ਆ, ਜਿੰਨਾ ਉਹਨਾਂ ਦੀਆਂ ਪਾਲਿਸੀਜ਼ ਨੇ, ਸਾਰੀਆਂ ਇਸ ਬਿੱਲ ਦੇ ਉੱਤੇ ਨਿਰਭਰ ਕਰਦੀਆਂ। ਇਹ ਬਿੱਲ ਪਾਸ ਹੁੰਦਾ ਤੇ ਉਹ ਸਾਰੀਆਂ ਲਾਗੂ ਹੁੰਦੀਆਂ, ਨਹੀਂ ਤੇ ਜਿਹੜੀਆਂ ਉਹ ਸਾਰੀਆਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ। ਹੁਣ ਸਭ ਤੋਂ ਪਹਿਲੀ ਇੱਥੇ ਰੋਕ ਕੀ ਹੈ? ਸਭ ਤੋਂ ਪਹਿਲਾਂ ਸਪੈਸ਼ਲ ਗਰੁੱਪ ਦੇ ਕੋਲ ਜਾਂਦਾ, ਜਿਹਨੂੰ ਰੂਲਸ ਕਮੇਟੀ ਕਹਿੰਦੇ ਆ। ਰੂਲਸ ਕਮੇਟੀ ਡਿਸਾਈਡ ਕਰਦੀ ਆ ਕਿ ਇਸ ਬਿੱਲ ਦੇ ਉੱਤੇ ਡਿਬੇਟ ਹੋਣਾ ਕਿੱਦਾਂ ਆ। ਕੁਝ ਮੈਂਬਰ ਜਿਹੜੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਬਿੱਲ ਨੂੰ, ਮਤਲਬ ਪਹਿਲੀ ਜਿਹੜੀ ਅੜਚਣ ਪੈਣੀ ਆ ਉਹ ਰੂਲ ਕਮੇਟੀ ਤੇ ਪੈਣੀ ਆ। ਉਹ ਕਮੇਟੀ ਫਿਰ ਇਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਜਾਂ ਉਹਨੂੰ ਬਦਲਣ ਦੀ ਕੋਸ਼ਿਸ਼ ਕਰਦੀ ਵੀ ਇੱਥੋਂ ਠੀਕ ਨਹੀਂ, ਇੱਥੋਂ ਇੱਦਾਂ ਕਰ ਲਓ, ਇੱਥੋਂ ਇੱਦਾਂ ਕਰ ਲਓ। ਜੇ ਮੰਨ ਲਓ ਉਹ ਜਿਹੜੀ ਰੂਲ ਕਮੇਟੀ ਆ ਕੋਈ ਉਹਦੇ 'ਚ ਤਬਦੀਲੀ ਕਰ ਦਿੰਦੀ ਆ, ਹੁਣ ਸੈਨੇਟ ਨੇ ਪਾਸ ਕਰ ਦਿੱਤਾ ਆ, ਸੈਨੇਟ ਜਿਹੜੇ ਕਿ ਸੌ ਸੈਨੇਟਰ ਨੇ, ਉਹ ਸੈਨੇਟ ਨੇ ਜਦੋਂ ਪਾਸ ਕਰ ਦਿੱਤਾ, ਜੇ ਰੂਲ ਕਮੇਟੀ ਉਹਦੇ ਵਿੱਚ ਕੋਈ ਤਬਦੀਲੀ ਕਰ ਦਿੰਦੀ, ਇਹ ਵਾਪਸ ਫਿਰ ਸੈਨੇਟ ਦੇ ਕੋਲ ਜਾਊਗਾ। ਸੋ ਉਹਦੇ ਤੋਂ ਬਾਅਦ ਜਿਹੜੀ ਦੋਵੇਂ ਚੈਂਬਰਸ ਦੇ ਕੋਲ ਜਾਊਗਾ। ਹੋਣਾ ਕੀ ਹੈ ਇਹਦੇ ਨਾਲ? ਹੋ ਸਕਦਾ ਸੈਨੇਟ ਦੁਬਾਰਾ ਫਿਰ ਪਾਸ ਕਰ ਦੇਵੇ ਉਹਨਾਂ ਤਬਦੀਲੀਆਂ ਨੂੰ ਵੀ, ਪਰ ਉਹਦੇ ਨਾਲ ਡਿਲੇ ਹੋ ਜਾਊਗਾ। ਜਿਹੜੀ ਜੁਲਾਈ ਫੋਰਥ ਦੀ ਡੈਡਲਾਈਨ ਆ ਉਹ ਅੱਗੇ ਚਲੇ ਜਾਊਗੀ। ਸੈਨੇਟ ਨੇ ਪਹਿਲਾਂ ਹੀ ਬਹੁਤ ਸਾਰੀਆਂ, ਖਾਸ ਕਰਕੇ ਜਿਹੜੀਆਂ ਮੈਡੀਕੇਡ ਕੱਟਸ ਸੰਬੰਧੀ ਗੱਲਾਂ ਬਾਤਾਂ ਸੀਗੀਆਂ, ਉਹਦੇ ਚ ਬਹੁਤ ਸਾਰੀਆਂ ਤਬਦੀਲੀਆਂ ਕਰ ਦਿੱਤੀਆਂ। ਹੁਣ ਬਿੱਲ ਜ਼ਿਆਦਾ ਮਹਿੰਗਾ ਪੈ ਰਿਹਾ ਇਸ ਵੇਲੇ। ਜਿਹੜਾ ਹਾਊਸ ਦਾ ਵਰਜ਼ਨ ਸੀਗਾ ਜਾਂ ਜਿਹੜਾ ਹਾਊਸ ਨੇ ਬਿੱਲ ਦਿੱਤਾ ਸੀ, ਉਹ ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਦਾ ਨੈਸ਼ਨਲ that add ਹੁੰਦਾ ਸੀ ਅਗਲੇ ਦਸਾਂ ਸਾਲਾਂ ਦੇ ਵਿੱਚ। ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਦਸਾਂ ਸਾਲਾਂ ਦੇ ਵਿੱਚ ਹੋਣਾ ਸੀ ਜਿਹੜਾ ਬਿੱਲ ਹਾਊਸ ਨੇ ਪਾਸ ਕਰਕੇ ਭੇਜਿਆ ਸੀ। ਹੁਣ ਜਿਹੜੇ ਕੱਟ ਸੈਨੇਟ ਨੇ ਲਾ ਦਿੱਤੇ ਆ, ਉਹਦੇ ਵਿੱਚ ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦਾ ਕਰਜ਼ਾ ਅਮਰੀਕਾ ਦੇ ਸਿਰ ਅਗਲੇ ਦਸਾਂ ਸਾਲਾਂ ਦੇ ਵਿੱਚ ਚੜ੍ਹ ਜਾਊਗਾ। ਸੋ ਹੁਣ ਰਿਪਬਲਿਕਨ ਇਸ ਮਾਮਲੇ ਦੇ ਉੱਤੇ ਡਿਵਾਈਡਡ ਨੇ, ਮੈਡੀਕੇਡ ਕੱਟ ਨੂੰ ਲੈ ਕੇ ਕੁਝ ਚਾਹੁੰਦੇ ਆ, ਕੁਝ ਨਹੀਂ ਚਾਹੁੰਦੇ। ਸਪੀਕਰ ਜੌਨਸਨ ਜਿਹੜੇ, ਉਹਨਾਂ ਕੋਲੇ ਮਾਰਜਨ ਬਹੁਤ ਥੋੜਾ ਹੈ। ਜੇ ਦੋ ਜਾਂ ਤਿੰਨ ਰਿਪਬਲਿਕਨ ਨੇ ਨਾ ਕਰ ਦਿੱਤੀ, ਬਿੱਲ ਸਾਰੇ ਦਾ ਸਾਰਾ ਰਹਿ ਜਾਊਗਾ। ਕੁਝ ਜਿਹੜੇ ਸਾਲਟ ਟੈਕਸ ਡਿਡਕਸ਼ਨ ਆ ਉਹਦੇ ਉੱਤੇ ਚੇਂਜ ਚਾਹੁੰਦੇ ਆ, ਜਿਹੜੇ ਕੈਲੀਫੋਰਨੀਆ ਦੇ ਉੱਤੇ ਜਿਹੜੀ ਸਾਲਟ ਡਿਡਕਸ਼ਨ ਆ ਉਹਦੇ ਉੱਤੇ ਜਿਹੜੀ ਇਹ ਚਾਹੁੰਦੇ ਆ। ਸੋ ਜੁਲਾਈ ਫੋਰਥ ਨੇ ਆਪਣੇ ਆਪ ਮਿੱਥ ਲਈ ਆ। ਉਹਦੇ ਤੋਂ ਬਾਅਦ ਹੁਣ ਰਿਪਬਲਿਕਨ ਹਾਊਸ ਨੂੰ ਕੰਟਰੋਲ ਕਰਦੇ ਆ, ਪਰ ਮੈਜੋਰਿਟੀ ਇਹਨਾਂ ਦੇ ਕੋਲੇ ਬਹੁਤ ਥੋੜੀ ਆ। ਤਿੰਨ ਰਿਪਬਲਿਕਨ ਜੇ ਉਧਰ ਚਲੇ ਗਏ, ਦੋ ਸੌ ਉੱਨੀ ਦੇ ਵਿੱਚੋਂ ਤਿੰਨ ਰਿਪਬਲਿਕਨ ਜੇ ਵਿਰੋਧ ਦੇ ਵਿੱਚ ਚਲੇ ਗਏ ਇਸ ਬਿੱਲ ਦੇ, ਜਿਹੜੇ ਕਿ ਚਲੇ ਜਾ ਰਹੇ ਆ, ਤਾਂ ਫਿਰ ਗੜਬੜ ਹੋ ਸਕਦੀ ਆ। ਸੋ ਰਿਸਕ ਜਿਹੜਾ ਹੈਗਾ ਕਿ ਇਹਦਾ ਜ਼ਿਆਦਾ ਡਿਲੇ ਵੀ ਹੋ ਸਕਦਾ। ਜੇ ਡਿਲੇ ਨਹੀਂ ਹੁੰਦਾ ਤਾਂ ਇਹ ਬਿੱਲ ਜਿਹੜਾ ਫੇਲ ਵੀ ਹੋ ਸਕਦਾ। ਸਪੀਕਰ ਜੌਨਸਨ ਦੇ ਲਈ ਬਹੁਤ ਵੱਡਾ ਚੈਲੰਜ ਆ। ਸੋ ਟੈਕਸਸ ਨੇ ਇਹਦੇ ਵਿੱਚ, ਦੂਜੀਆਂ ਤੀਜੀਆਂ ਚੀਜ਼ਾਂ ਨੇ, ਉਹਦੇ ਉੱਤੇ ਬਦਲਾਅ ਹੋ ਸਕਦਾ ਆ। ਚਾਰ ਸੌ ਪੈਂਤੀ ਟੋਟਲ ਹਾਊਸ ਦੇ ਵਿੱਚ ਨੇ, ਚਾਰ ਸੌ ਅਠਾਰਾਂ ਮੈਜੋਰਿਟੀ ਦੇ ਲਈ ਪਾਸ ਕਰਨ ਦੇ ਲਈ ਇਹਨਾਂ ਨੂੰ ਚਾਹੀਦੀਆਂ ਆ। ਦੇਖੋ ਬਿੱਲ ਦਾ ਕੀ ਬਣਦਾ, ਕੀ ਚਾਰ ਜੁਲਾਈ ਤੱਕ ਇਹ ਕਾਨੂੰਨ ਬਣ ਸਕਦਾ ਜਾਂ ਉਹਦੇ ਤੋਂ ਡਿਲੇ ਹੁੰਦਾ, ਜਾਂ ਇਹ ਹੋ ਸਕਦਾ ਕਿ ਇਹ ਬਿੱਲ ਜਿਹੜਾ ਪਾਸ ਨਾ ਹੋਵੇ, ਫੇਲ ਹੋ ਜਾਵੇ। ਅਗਲੀ ਗੱਲਬਾਤ ਪੈਰਾਮਾਉਂਟ ਆ। ਪੈਰਾਮਾਉਂਟ ਜਿਹੜਾ ਸੀ ਬੀ ਐਸ ਨਿਊਜ਼ ਆ, ਬਹੁਤ ਮਸ਼ਹੂਰ ਜਿਹੜਾ ਨਿਊਜ਼ ਗਰੁੱਪ ਆ ਅਮਰੀਕਾ ਦਾ, ਜਿਹਦਾ ਸੱਠ ਮਿੰਟ ਜਿਹੜਾ ਬਹੁਤ ਜਿਹੜਾ ਇਹਦਾ ਪ੍ਰਸਿੱਧ ਸ਼ੋਅ ਆ, ਉਸ ਸੱਠ ਮਿੰਟਸ ਦੇ ਵਿੱਚ ਇੱਕ ਕਮਲਾ ਹੈਰਿਸ ਦੇ ਨਾਲ ਉਹਨਾਂ ਨੇ ਇੰਟਰਵਿਊ ਕੀਤੀ ਸੀ ਜਦੋਂ ਚੌਵੀ ਦੇ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਚੱਲ ਰਹੀਆਂ ਸੀ, ਕੈਂਪੇਨ ਚੱਲ ਰਹੀ ਸੀ।
ਉਹਦੇ ਵਿੱਚ ਰਾਸ਼ਟਰਪਤੀ, ਹੁਣ ਦੇ ਜਿਹੜੇ ਰਾਸ਼ਟਰਪਤੀ ਨੇ, ਉਦੋਂ ਅਜੇ ਉਹ ਉਮੀਦਵਾਰ ਸੀਗੇ, ਡੋਨਲਡ ਟਰੰਪ ਨੇ ਪੈਰਾਮਾਉਂਟ, ਜਿਹੜੀ ਕਿ ਓਨ ਕਰਦੀ ਆ ਸੀਬੀਐਸ ਨਿਊਜ਼ ਨੂੰ, ਜਾਣੀ ਸੀਬੀਐਸ ਨਿਊਜ਼ ਪੈਰਾਮਾਉਂਟ ਦਾ ਆ, ਉਹਦੇ ਉੱਤੇ ਪੈਰਾਮਾਉਂਟ ਦੇ ਉੱਤੇ ਕੇਸ ਕੀਤਾ ਸੀ ਵੀ ਤੁਸੀਂ ਇਸ ਇੰਟਰਵਿਊ ਦੇ ਵਿੱਚ ਜਾਣ ਬੁੱਝ ਕੇ ਤੱਥਾਂ ਨੂੰ ਇੱਧਰੋਂ ਉੱਧਰ ਕਰਕੇ ਡੈਮੋਕ੍ਰੈਟਸ ਜਾਣੀ ਕਿ ਕਮਲਾ ਹੈਰਿਸ ਨੂੰ ਫੇਵਰ ਕੀਤਾ, ਉਹਦੇ ਹੱਕ 'ਚ ਗੱਲ ਕੀਤੀ ਆ, ਲੋਕਾਂ ਨੂੰ ਥੋੜਾ ਜਿਹਾ ਇੱਧਰ ਉੱਧਰ ਕਨਫਿਊਜ਼ ਕੀਤਾ। ਜਦੋਂ ਕਿ ਸੀਬੀਐਸ ਕਹਿੰਦਾ ਸੀ ਕਿ ਨਹੀਂ, ਅਸੀਂ ਇਦਾਂ ਦਾ ਨਹੀਂ ਕੀਤਾ, ਇੰਟਰਵਿਊ ਸਾਡੇ ਲਈ ਸਹੀ ਸੀਗੀ। ਵੀਹ ਸੌ ਚੌਵੀ ਦੇ ਵਿੱਚ ਇਹਨਾਂ ਨੇ ਕੇਸ ਫਾਈਲ ਕਰ ਦਿੱਤਾ ਸੀ। ਕਿਹਾ ਇਹ ਗਿਆ ਸੀ ਕਿ ਜਿਹੜੀ ਐਡਿਟਡ ਇੰਟਰਵਿਊ ਆ, ਵੀ ਉਹਨੂੰ ਐਡਿਟ ਕੀਤਾ, ਕਿਤੇ ਉਹ ਕੱਟਤਾ, ਜਿਹੜੀਆਂ ਮਤਲਬ ਦੀਆਂ ਗੱਲਾਂ ਸੀ ਉਹ ਰੱਖ ਲਈਆਂ। ਮਤਲਬ ਦੀਆਂ ਗੱਲਾਂ ਕਿਹਦੇ ਲਈ? ਡੈਮੋਕ੍ਰੈਟਸ ਦੇ ਲਈ। ਸੋ ਉਹਦੇ ਨਾਲ ਮਤਲਬ ਕੈਂਪੇਨਿੰਗ ਤਾਂ ਕਿਸੇ ਨੂੰ ਵੀ ਹੋ ਸਕਦੀ, ਕੀਤੀ ਜਾ ਸਕਦੀ ਹੈ, ਕੋਈ ਵੀ ਕਿਸੇ ਦੇ ਹੱਕ 'ਚ ਬੋਲ ਸਕਦਾ ਟੀਵੀ ਦੇ ਉੱਤੇ, ਇਹਦੇ 'ਚ ਕੋਈ ਗੱਲ ਨਹੀਂ। ਲੋਕ ਪੈਸੇ ਲੈਂਦੇ ਆ, ਐਡਵਰਟੀਜ਼ਮੈਂਟ ਕਰਦੇ ਆ ਜਾਂ ਕੈਂਪੇਨਿੰਗ ਸਾਫ਼ ਤੌਰ ਦੇ ਉੱਤੇ ਹੁੰਦੀ ਆ। ਇਹਦੇ ਵਿੱਚ ਰੌਲਾ ਇਹ ਸੀ ਵੀ ਕਿ ਮਿਸਲੀਡਿੰਗ ਸੀ, ਲੋਕਾਂ ਨੂੰ ਗੁੰਮਰਾਹ ਕਰਦੀ ਸੀ ਇੰਟਰਵਿਊ। ਗੁੰਮਰਾਹ ਕਿਸ ਤਰ੍ਹਾਂ ਕਰਦੀ ਸੀ? ਕੁਝ ਗੱਲਾਂ ਉਹਦੇ ਚੋਂ ਕੱਟ ਲਈਆਂ ਸੀ, ਕੁਝ ਰੱਖ ਲਈਆਂ ਸੀ। ਰਾਸ਼ਟਰਪਤੀ ਟਰੰਪ ਕਹਿੰਦੇ ਸੀ ਵੀ ਇਹ ਗਲਤ ਕੀਤਾ ਤੁਸੀਂ। ਹੁਣ ਉਹ ਜਿਹੜਾ ਕੇਸ ਹੋਇਆ ਸੀ, ਉਸ ਕੇਸ ਦੇ ਵਿੱਚ ਇਹਨਾਂ ਨੇ ਮੰਨ ਲਿਆ, ਕਹਿੰਦੇ ਜੀ ਠੀਕ, ਹਾਲਾਂਕਿ ਮਾਫੀ ਨਹੀਂ ਮੰਗੀ। ਜਿਹੜਾ ਸੀਬੀਐਸ ਆ, ਇਹਨਾਂ ਨੇ ਕੋਈ ਮਾਫੀ ਨਹੀਂ ਮੰਗੀ ਇਸ ਮਾਮਲੇ ਦੇ ਵਿੱਚ। ਉਹ ਕਹਿੰਦੇ ਕਿ ਜਿਹੜਾ ਸਿਰਫ ਅਸੀਂ ਵੀਡੀਓ ਐਡਿਟ ਇਸ ਕਰਕੇ ਕੀਤੀ ਸੀ ਤਾਂ ਕਿ ਟਾਈਮ ਬਚਾਇਆ ਜਾ ਸਕੇ, ਸਾਡੇ ਕੋਲ ਸਮਾਂ ਥੋੜਾ ਸੀ, ਅਸੀਂ ਉਹਨੂੰ ਐਡਿਟ ਕਰ ਲਿਆ, ਨਾ ਕਿ ਇਹਦੇ ਵਿੱਚ ਸਾਡਾ ਕੋਈ ਹੋਰ ਮਕਸਦ ਸੀਗਾ। ਪਰ ਉਹ ਮੰਨ ਗਏ ਇਸ ਗੱਲ ਨੂੰ, ਕਹਿੰਦੇ ਠੀਕ ਹੈ, ਜਿਹੜਾ ਤੁਸੀਂ ਸਾਡੇ ਤੇ ਕੇਸ ਕੀਤਾ ਸੀ ਇਹਦੇ ਨਾਲ ਸਹਿਮਤ ਆ, ਤੁਹਾਡਾ ਹਰਜਾਨਾ ਸੋਲਾਂ ਮਿਲੀਅਨ ਡਾਲਰ ਦਾ ਤੁਹਾਨੂੰ ਅਸੀਂ ਦੇ ਰਹੇ ਹਾਂ। ਤੇ ਨਾਲ ਹੀ ਇਹਦੇ ਉਹਨਾਂ ਨੇ ਪੂਰੀ ਦੀ ਪੂਰੀ ਲਿਖਤ ਜਿਹੜੀ ਉਹਦੀ ਪੂਰੀ ਟਰਾਂਸਕ੍ਰਿਪਟ ਸੀਗੀ ਉਹ ਰਿਲੀਜ਼ ਕਰਨ ਦਾ ਫੈਸਲਾ ਵੀ ਕਰ ਲਿਆ ਕਿ ਸੱਠ ਮਿੰਟਸ ਟਾਕ ਦੇ ਜਿਹੜੇ ਯੂ ਐਸ ਜਿਹੜੇ ਅਮਰੀਕਾ ਦੇ ਕੈਂਡੀਡੇਟ ਸੀਗੇ ਇਹ, ਉਹ ਜਦੋਂ ਉਹਨਾਂ ਨੇ ਏਅਰ ਕੀਤੀ ਸੀ, ਉਹਦੇ ਤੋਂ ਬਾਅਦ ਹੁਣ ਉਹ ਕਹਿੰਦੇ ਅਸੀਂ ਸਾਰੀ ਜਾਰੀ ਕਰ ਦਿੰਦੇ ਹਾਂ। ਹੁਣ ਇਹਦੀ ਜਿਹੜੀ ਸੀਬੀਐਸ ਦੀ ਪੇਰੈਂਟ ਕੰਪਨੀ ਹੈ, ਇਸ ਸੈਟਲਮੈਂਟ ਦੇ ਨਾਲ ਉਹਦੀ ਹੈਲਪ ਹੋਊਗੀ। ਪੈਰਾਮਾਉਂਟ ਹੁਣ ਕਿਉਂਕਿ ਰਾਜ ਤੇ ਰਾਸ਼ਟਰਪਤੀ ਟਰੰਪ ਦਾ, ਰਿਪਬਲਿਕਨ ਦਾ ਆ, ਤੇ ਜੇ ਕੇਸ ਵੀ ਉਹਨਾਂ ਨੇ ਕੀਤਾ ਸੀ ਉਹਨਾਂ ਦੇ ਉੱਤੇ ਕਿ ਤੁਸੀਂ ਦੂਜੀ ਪਾਰਟੀ ਨੂੰ ਫਾਇਦਾ ਦਿੱਤਾ, ਹੁਣ ਜੇ ਇਹ ਮੰਨ ਗਏ ਆਪਣੇ ਆਪ ਹੀ, ਪੈਰਾਮਾਉਂਟ ਨੇ ਜਿਹੜੀ ਸਿਆਣੀ ਗੱਲ ਇਹ ਕੀਤੀ, ਸਿਆਣੀ ਮਤਲਬ ਜਿਹੜੇ ਮਾਹਰ ਕਹਿ ਰਹੇ ਆ, ਸਿਆਣੀ ਗੱਲ ਇਹ ਕੀਤੀ ਕਿ ਉਹ ਸਹਿਮਤ ਹੋ ਗਏ ਕਿ ਠੀਕ ਆ ਜੀ, ਤੁਸੀਂ ਸਾਨੂੰ ਕਿਹਾ ਸੀ, ਅਸੀਂ ਕਮਲਾ ਹੈਰਿਸ ਦੇ ਇੰਟਰਵਿਊ ਐਡਿਟ ਕਰਕੇ ਥੋੜੀ ਜੀ ਐਦਾਂ ਐਦਾਂ ਕਰਕੇ ਚਲਾਈ ਆ, ਅਸੀਂ ਹੁਣ ਤੁਹਾਡੀ ਗੱਲ ਮੰਨਦੇ ਆ ਤੇ ਆਹ ਲਓ ਸੋਲਾਂ ਮਿਲੀਅਨ ਡਾਲਰ, ਅਸੀਂ ਇਸ ਤੁਹਾਡੇ ਲਾ ਸੂਟ ਦੇ ਨਾਲ ਸਹਿਮਤ ਆ ਜਾਂ ਅਸੀਂ ਮੰਨਦੇ ਆ ਤੇ ਆਹ ਤੁਸੀਂ। ਉਹਦੇ ਨਾਲ ਹੋਊਗਾ ਕੀ? ਹੁਣ ਇਹਨਾਂ ਨੂੰ ਜਿਹੜੀਆਂ ਸਰਕਾਰੀ ਅਪਰੂਵਲ ਆ ਕੁਛ, ਜਿਹੜੀ ਇਹਨਾਂ ਦੀ ਸਕਾਈ ਡੈਂਸ ਮੀਡੀਆ ਦੇ ਵਿੱਚ ਮਰਜਰ ਹੋਣ ਦੀ ਆ, ਜਿਹੜੀ ਕਿ ਐਫ ਸੀ ਸੀ ਦੇ ਵਿੱਚ ਰਿਵਿਊ ਦੇ ਵਿੱਚ ਪਈ ਆ, ਉਹਦੇ ਚ ਇਹਨਾਂ ਨੂੰ ਮਦਦ ਮਿਲ ਸਕਦੀ ਹੈ, ਇਹਦੀ ਹੈਲਪ ਹੋ ਸਕਦੀ ਹੈ। ਕੁਝ ਲੋਕ ਇਹਦੇ ਚ ਨਾ ਖੁਸ਼ ਨੇ, ਉਹ ਕਹਿੰਦੇ ਸੈਟਲਮੈਂਟ ਹੋਈ ਕਦੋਂ? ਸੀਬੀਐਸ ਦਾ ਜਿਹੜਾ ਸਟਾਫ ਆ, ਜਿਹੜਾ ਇਹਨਾਂ ਦਾ ਪੱਤਰਕਾਰਾਂ ਦਾ ਗਰੁੱਪ ਆ, ਈਵਨ ਜਿਹੜੇ ਯੂਐਸ ਸੈਨੇਟਰ ਨੇ ਬਰਨੀ ਸੈਂਡਰਸ ਵਰਗੇ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਇਸ ਸੈਟਲਮੈਂਟ ਦੇ ਨਾਲ ਪ੍ਰੈਸ ਦੇ ਫਰੀਡਮ ਦੇ ਉੱਤੇ ਅਸਰ ਪਊਗਾ।
ਵੀ ਦੇਖੋ, ਕੰਪਨੀ ਤੇ ਕੰਪਨੀ ਆ ਨਾ, ਜਿਹੜਾ ਓਨ ਕਰਦਾ ਟੀਵੀ ਚੈਨਲ ਸਭ ਤੋਂ, ਸੀਬੀਐਸ ਕਿੱਡਾ ਵੱਡਾ ਨਿਊਜ਼ ਗਰੁੱਪ ਆ, ਪੈਰਾਮਾਉਂਟ ਨੂੰ ਓਨ ਕਰਦੀ ਹੈ। ਉਹ ਕਹਿੰਦੇ ਵੀ ਇਹਦਾ ਮਤਲਬ ਇਹ ਆ ਕਿ ਪੱਤਰਕਾਰ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਜਿਸ ਤਰੀਕੇ ਨਾਲ ਇੱਕ ਪ੍ਰੋਡਿਊਸਰ ਹੋਊਗਾ, ਇੱਕ ਐਡੀਟਰ ਹੋਊਗਾ, ਇੱਕ ਉਹਦਾ ਹੋਸਟ ਸੀ, ਉਹਨਾਂ ਸਾਰਿਆਂ ਨੇ ਰਲ ਕੇ ਇੱਕ ਫਾਈਨਲ ਫੈਸਲਾ ਲਿਆ ਹੋਊਗਾ ਕਿ ਆਹ ਇੰਟਰਵਿਊ ਜਿਹੜੀ ਆਪਾਂ ਇਸ ਤਰੀਕੇ ਦੇ ਨਾਲ ਕਰਦੇ ਹਾਂ ਤੇ ਇਦਾਂ ਏਅਰ ਕਰਦੇ, ਵੀ ਉਹ ਕਿੱਥੇ ਗਈ ਫਿਰ? ਇਹਦਾ ਮਤਲਬ ਇਹ ਹੋਇਆ ਕਿ ਉਹ ਸਾਰਾ ਦੇ ਸਾਰਾ ਕੁਝ ਤੇ ਮਤਲਬ ਖਤਮ ਹੋ ਗਿਆ, ਉਹਨਾਂ ਦੀ ਤੇ ਪੁੱਛੀ ਕਿਸੇ ਨੇ ਨਹੀਂ, ਸਿੱਧਾ ਹੀ ਸੋਲਾਂ ਮਿਲੀਅਨ ਡਾਲਰ ਦੇ ਕੇ ਸਰਕਾਰ ਦੇ ਨਾਲ ਸਮਝੌਤਾ ਕਰ ਲਿਆ। ਇਹ ਬਰਨੀ ਸੈਂਡਰਸ ਜਾਂ ਜਿਹੜੇ ਇਹ ਸੀਬੀਐਸ ਦੇ ਪੱਤਰਕਾਰ ਨੇ, ਇਹ ਕਹਿੰਦੇ ਵੀ ਇਹ ਧੱਕਾ ਹੋ ਸਕਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗੱਲਬਾਤ ਹੋ ਸਕਦੀ ਹੈ। ਔਰ ਇਹ ਇਕੱਲੀ ਇਹਨਾਂ ਨੇ ਸੀਬੀਐਸ ਨੇ ਨਹੀਂ ਸਮਝੌਤਾ ਕੀਤਾ ਇਹਨਾਂ ਦੇ ਨਾਲ, ਆਪਣੇ ਜਿਹੜੀ ਸਰਕਾਰ ਦੇ ਨਾਲ, ਏਬੀਸੀ ਨਿਊਜ਼, ਮੈਟਾ, ਆਹ ਜਿਹੜੀ ਫੇਸਬੁੱਕ ਦੀ ਪੇਰੈਂਟ ਕੰਪਨੀ ਆ, ਇਹਨਾਂ ਨੇ ਵੀ ਪਿਛਲੇ ਮਹੀਨਿਆਂ ਦੇ ਵਿੱਚ ਸੈਟਲਮੈਂਟ ਦੀ ਵੱਡੀ ਅਮਾਉਂਟ ਲਾ ਸੂਟਸ ਦੇ ਵਿੱਚ ਦਿੱਤੀ ਆ ਰਾਸ਼ਟਰਪਤੀ ਟਰੰਪ ਨੂੰ, ਜਿਹੜੀ ਕਿਹਾ ਜਾਂਦਾ ਕਿ ਇੱਕ ਜਿਹੜਾ ਵੱਖਰਾ ਟ੍ਰੈਂਡ ਆ। ਪੱਤਰਕਾਰਾਂ ਦਾ ਭਵਿੱਖ ਦੇ ਵਿੱਚ ਫੈਸਲਾ, ਉਹਨਾਂ ਦੀ ਸੈਟਲਮੈਂਟਸ ਜਿਹੜੀਆਂ ਕਈ ਸਵਾਲ ਪੈਦਾ ਕਰਦੀਆਂ। ਅਗਲੀ ਗੱਲਬਾਤ ਆਈਸ ਦੀਆਂ ਰੇਡਸ ਦੀ ਆ। ਜਦੋਂ ਦੇ ਟਰੰਪ ਰਾਸ਼ਟਰਪਤੀ ਬਣੇ ਆ, ਸਭ ਤੋਂ ਵੱਧ ਚਰਚਾ ਇਹਨਾਂ ਚੀਜ਼ਾਂ ਦੀ ਪਿਛਲੇ ਸਮੇਂ ਵਿੱਚ ਹੁੰਦੀ ਰਹੀ ਹੈ ਕਿ ਜਿਹੜੀ ਆਈਸ ਆ ਉਹ ਰੇਡ ਕਰਦੀ ਆ ਪਿਛਲੇ ਸਮੇਂ ਦੇ ਵਿੱਚ। ਹੁਣ ਰੌਲਾ ਇਹ ਆ ਕਿ ਜਿਹੜੀਆਂ ਰੇਡਾਂ ਕਰਦੇ ਆ ਨਾ, ਜਿਹੜੇ ਕੱਚਿਆਂ ਨੂੰ ਫੜਨ ਦੇ ਲਈ ਆਉਂਦੇ ਆ, ਉਹਦੇ 'ਚ ਕਨਫਿਊਜ਼ਨ ਬਹੁਤ ਆ। ਉਹਦੇ 'ਚ ਰੌਲਾ ਗੋਲਾ ਇਹ ਵੀ ਕੱਚੇ ਤੇ ਕੱਚੇ, ਪੱਕੇ ਵੀ ਡਰੇ ਆ। ਹੁਣ ਤਾਂ ਖਬਰਾਂ ਇਹ ਵੀ ਆ ਰਹੀਆਂ, ਇਮੀਗ੍ਰੇਸ਼ਨ ਆਫੀਸਰ ਕਿਸੇ ਬੰਦੇ ਨੂੰ ਵੀ ਜੱਜ ਦੇ ਵਾਰੰਟਾਂ ਤੋਂ ਬਿਨਾਂ ਗ੍ਰਿਫਤਾਰ ਕਰ ਸਕਦੇ ਆ, ਜੇ ਉਹਨਾਂ ਨੂੰ ਲੱਗੇ, ਮਤਲਬ ਪ੍ਰੋਬੇਬਲ ਕਾਜ਼, ਮਤਲਬ ਜੇ ਉਹਨਾਂ ਨੂੰ ਲੱਗਦਾ ਆ ਕਿ ਇਹ ਬੰਦਾ ਕੱਚਾ ਆ ਤੇ ਇਹ ਭੱਜਣ ਦੀ ਕੋਸ਼ਿਸ਼ ਕਰ ਸਕਦਾ। ਹੁਣ ਕਿਸੇ ਨੂੰ ਫੜਨ ਦੇ ਲਈ ਵਾਰੰਟ ਚਾਹੀਦੇ ਆ, ਸੌ ਉਹਨਾਂ ਦੀ ਕਾਗਜ਼ੀ ਕਾਰਵਾਈ ਚਾਹੀਦੀ, ਪਰ ਜਿਹੜੇ ਇਹ ਇਮੀਗ੍ਰੇਸ਼ਨ ਆਫੀਸਰਸ ਨੇ, ਇਹਨਾਂ ਦੇ ਕੋਲੇ ਇਹ ਅਧਿਕਾਰ ਆ ਕਿ ਕਿਸੇ ਬੰਦੇ ਨੂੰ ਵੀ ਫੜ ਸਕਦੇ ਆ, ਕਿਸੇ ਵੀ ਉਸ ਬੰਦੇ ਨੂੰ ਜਿਹੜਾ ਇਹਨਾਂ ਨੂੰ ਲੱਗੇ ਕਿ ਕੱਚਾ ਆ ਜਾਂ ਭੱਜ ਸਕਦਾ ਆ। ਇਹ ਪਬਲਿਕ ਪਲੇਸ ਜਾ ਸਕਦੇ, ਪ੍ਰਾਈਵੇਟ ਪਲੇਸ ਨਹੀਂ ਐਂਟਰ ਕਰ ਸਕਦੇ। ਜਿਹੜੀ ਖਾਸ ਗੱਲਬਾਤ ਆ, ਆਫੀਸਰਸ ਜਿਵੇਂ ਕਿਸੇ ਦੇ ਬੈਕ ਰੂਮਸ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ, ਬਿਨਾਂ ਜੱਜ ਦੇ ਦਸਤਕਾਂ ਤੋਂ ਇਹ ਪ੍ਰਾਈਵੇਟ ਪਲੇਸ ਨਹੀਂ ਜਾ ਸਕਦੇ। ਬੱਸ ਸਟਾਪ ਤੋਂ ਫੜ ਸਕਦੇ ਆ, ਫੈਕਟਰੀ ਚੋਂ ਫੜ ਸਕਦੇ ਆ, ਕਿਸੇ ਹੋਰ ਥਾਂ ਤੋਂ, ਜਿਹੜੀ ਪਬਲਿਕ ਪਲੇਸਸ ਨੇ ਉਹਨਾਂ ਤੋਂ ਕੋਈ ਰੈਸਟੋਰੈਂਟ ਆ, ਕਿਸੇ ਦਾ ਆਫਿਸ ਦੀ ਲੌਬੀ ਆ, ਕੋਈ ਸਟਰੀਟ ਆ, ਉੱਥੇ ਇਹਨਾਂ ਨੂੰ ਕੋਈ ਵਾਰੰਟ ਲੈਣ ਦੀ ਲੋੜ ਨਹੀਂ ਹੈ। ਦੂਜੀ ਗੱਲ, ਜਿਹੜੇ ਆਫੀਸਰਸ ਇਹਨਾਂ ਨੂੰ ਆਪਣੇ ਨਾਂ ਦੱਸਣ ਦੀ ਵੀ ਲੋੜ ਨਹੀਂ ਹੈ, ਵੀ ਉਹਨਾਂ ਨੂੰ ਆਪਣੇ ਨਾਂ ਦੱਸਣਾ ਪਊਗਾ। ਆਮ ਤੌਰ ਦੇ ਉੱਤੇ ਤੇ ਇਹਨਾਂ ਦਾ ਬੈਜ ਲੱਗਿਆ ਹੁੰਦਾ, ਉੱਥੇ ਆਇਡੈਂਟੀਫਾਈ ਕਰਦੇ ਆ ਜਦੋਂ ਕਿਸੇ ਨੂੰ ਗ੍ਰਿਫਤਾਰ ਕਰਦੇ ਵੀ ਮੈਂ ਫਲਾਣਾ ਫਲਾਣਾ ਆਫੀਸਰ ਆ। ਇਸ ਮਾਮਲੇ ਦੇ ਵਿੱਚ ਲੋੜ ਨਹੀਂ ਆ। ਹੁਣ ਕਈ ਥਾਵਾਂ ਦੇ ਉੱਤੇ ਤੇ ਇਹਨਾਂ ਨੂੰ ਮਾਸਕ ਪਾਉਣਾ ਵੀ ਅਲਾਉਡ ਆ, ਪਰ ਇਹ ਕੰਟਰੋਵਰਸ਼ੀਅਲ ਆ। ਆਫੀਸਰ ਮਾਸਕ ਪਾ ਸਕਦੇ, ਹੋ ਸਕਦਾ ਆਫੀਸਰ ਦੱਸਣਾ ਹੀ ਨਹੀਂ ਚਾਹੁੰਦਾ ਸੀ ਕੌਣ, ਪਰ ਹੁਣ ਰੌਲਾ ਆ, ਕਿਸੇ ਨੂੰ ਕੀ ਪਤਾ ਲੱਗੇ ਆਈਸ ਵਾਲੇ ਆ ਜਾਂ ਕੋਈ ਹੋਰ ਆ।
ਕਈ ਥਾਵਾਂ ਦੇ ਉੱਤੇ ਜਿਹੜੇ ਲੀਗਲ ਐਪਲੀਕੈਂਟਸ ਨੇ, ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਸਕਦਾ। ਲੀਗਲ ਸਟੇਟਸ ਦੇ ਲਈ ਅਪਲਾਈ ਕਰਨਾ, ਈਵਨ ਟੈਂਪਰੇਰੀ ਉਹਨੂੰ ਲੀਗਲ ਪਰਮਿਸ਼ਨ ਮਿਲੀ ਹੋਵੇ, ਉੱਥੇ ਦੀ ਗ੍ਰਿਫਤਾਰ ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਦੂਜਾ ਇਹ ਆ ਕਿ ਰਾਈਟ ਅਵੇ ਜਿਹੜੇ ਆਈਸ ਵਾਲੇ ਆ, ਜਿਹੜੇ ਅਫਸਰ ਫੜਨ ਆਉਂਦੇ, ਜ਼ਰੂਰੀ ਨਹੀਂ ਕਿ ਉਸੇ ਵੇਲੇ ਉਹਨਾਂ ਪਰਿਵਾਰਾਂ ਨੂੰ ਵੀ ਦੱਸਣ ਕਿ ਅਸੀਂ ਫੜ ਰਹੇ ਹਾਂ ਜਾਂ ਕੀ ਰਹੇ ਹਾਂ। ਇੱਥੋਂ ਤੱਕ ਕਿ ਜਿਹੜੇ ਬੱਚੇ ਨੇ ਥੋੜ੍ਹੇ ਸਮੇਂ ਦੇ ਲਈ, ਉਹਨਾਂ ਨੂੰ ਵੀ ਮਾਪਿਆਂ ਦੇ ਨਾਲ ਡਿਟੇਨ ਕੀਤਾ ਜਾ ਸਕਦਾ। ਜਿਹੜੇ ਯੂ ਐਸ ਸਿਟੀਜ਼ਨ ਬੱਚੇ ਨੇ, ਉਹਨਾਂ ਨੂੰ ਡਿਪੋਰਟ ਤਾਂ ਨਹੀਂ ਕੀਤਾ ਜਾ ਸਕਦਾ, ਪਰ ਜਿਹੜੇ ਉਹ ਆਪਣੇ ਪੇਰੈਂਟਸ ਦੇ ਨਾਲ ਦੇਸ਼ ਛੱਡ ਕੇ ਜਾ ਸਕਦੇ ਆ। ਹੁਣ ਪੇਰੈਂਟਸ ਬਹੁਤੇ ਕੇਸ ਇਦਾਂ ਦੇ ਵੀ ਉਹ ਪੱਕੇ ਨਹੀਂ ਆ, ਬੱਚੇ ਕਿਉਂਕਿ ਜਨਮ ਇੱਥੇ ਹੋਇਆ ਉਹ ਪੱਕੇ ਨੇ। ਸੋ ਜਿਹੜਾ ਕਈ ਮਾਮਲਿਆਂ ਦੇ ਵਿੱਚ ਬਲ ਦੀ ਵਰਤੋਂ, ਮਤਲਬ ਯੂਜ਼ ਆਫ ਫੋਰਸ ਜਿਹਨੂੰ ਕਹਿੰਦੇ ਆ, ਕਿਸੇ ਨੂੰ ਅਰੈਸਟ ਕਰਨ ਦੇ ਲਈ ਜਾਂ ਦੂਜਾ ਕਰਨ ਦੇ ਲਈ, ਉਹ ਵੀ ਕੀਤਾ ਜਾ ਸਕਦਾ। ਔਰ ਜਿਹੜੀ ਆਈਸ ਆ, ਇਹ ਕਈ ਕਿਸਮ ਦੇ ਟੈਕਟਿਕਸ ਵਰਤਦੇ ਆ, ਤਰੀਕੇ ਵਰਤਦੇ ਆ। ਜਿੱਦਾਂ ਪ੍ਰਟੈਂਡ ਕਰਦੇ ਕਿ ਅਸੀਂ ਕਿਸੇ ਹੋਰ ਏਜੰਸੀ ਤੋਂ, ਕੋਸ਼ਿਸ਼ ਕਰਦੇ ਆ ਕਿ ਜਿਹੜੀ ਪ੍ਰਾਈਵੇਟ ਜਿਹੜੇ ਇਹਨਾਂ ਦੀ ਹੈਗੀ ਆ ਪਲੇਸਿਸ, ਉਹਨਾਂ ਦੇ ਵਿੱਚ ਪਰਮਿਸ਼ਨ ਮਿਲ ਜਵੇ ਇਹਨਾਂ ਨੂੰ ਜਾਣ ਦੀ, ਪਰ ਉਹ ਜਿਹੜੀਆਂ ਹੈਲਥ ਸਰਵਿਸ ਜਾਂ ਦੂਜੀਆਂ ਕੇਸਿਸ ਦੇ ਵਿੱਚ ਲਾਈ ਨਹੀਂ ਕਰ ਸਕਦੇ, ਝੂਠ ਨਹੀਂ ਬੋਲ ਸਕਦੇ। ਸੋ ਇੱਕ ਪਾਸੇ ਡਰ ਆ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਕਿ ਫਾਰਮ ਵਰਕਰਸ ਖਾਸ ਕਰ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਇਸ ਵੇਲੇ ਬਣਿਆ ਆ, ਪਰ ਇਹਦੇ ਨਾਲ ਨਾਲ ਜਿਹੜੇ ਉਹ ਤਰੀਕੇ ਵਰਤ ਰਹੇ ਆ, ਜਿਹੜੇ ਉਹਨਾਂ ਕੋਲ ਅਧਿਕਾਰ ਆ, ਉਹਦੇ ਤੋਂ ਲੋਕ ਜਿਹੜੇ ਕਾਫੀ ਜ਼ਿਆਦਾ ਡਰੇ ਪਏ। ਕੈਲੀਫੋਰ ਜਿਹੜਾ ਹੈਗਾ ਆਪਣੇ ਜੁਲਾਈ ਫੋਰਥ ਆ, ਤੇ ਜੁਲਾਈ ਫੋਰਥ ਪੂਰੇ ਅਮਰੀਕਾ ਦੇ ਵਿੱਚ ਬਹੁਤ ਧੂਮ-ਧਾਮ ਦੇ ਨਾਲ ਸੈਲੀਬ੍ਰੇਟ ਕੀਤੀ ਜਾਂਦੀ ਹੈ। ਇਹਦੇ ਸੰਬੰਧੀ ਨਾ ਕਈ ਜਿਹੜੀਆਂ ਇਹਦੀ ਸੈਲੀਬ੍ਰੇਸ਼ਨ ਦਾ ਤਰੀਕਾ ਆ, ਇਹਨੂੰ ਮਨਾਉਣ ਦਾ ਢੰਗ ਆ, ਉਹਦੇ ਸੰਬੰਧੀ ਕਈ ਸਵਾਲ ਸਾਹਮਣੇ ਆ ਰਹੇ, ਜਿਹਦੇ ਵਿੱਚੋਂ ਖਾਸ ਤੌਰ ਦੇ ਉੱਤੇ ਜਿਹੜੇ ਫਾਇਰਵਰਕਸ ਆ, ਪਟਾਖੇ ਚਲਾਉਂਦੇ, ਆਤਿਸ਼ਬਾਜ਼ੀ ਕੀਤੀ ਜਾਂਦੀ, ਉਹਦੇ ਸੰਬੰਧੀ ਕਈ ਹਦਾਇਤਾਂ ਜਾਰੀ ਕੀਤੀਆਂ ਗਈਆਂ। ਸੋ ਜੁਲਾਈ ਫੋਰਥ ਨੂੰ ਜਦੋਂ ਤੁਸੀਂ ਇਹ ਸੈਲੀਬ੍ਰੇਸ਼ਨ ਕਰ ਰਹੇ ਆ ਤੇ ਇਹਦੇ ਸੰਬੰਧੀ ਖਾਸ ਖਿਆਲ ਰੱਖਿਆ ਜਾਵੇ। ਕੈਲੀਫੋਰਨੀਆ ਦੇ ਵਿੱਚ ਗਵਰਨਰ ਗੈਵਨ ਨਿਊਸਮ, ਉਹਨਾਂ ਨੇ ਜਿਹੜੀ ਵਾਰਨਿੰਗ ਦਿੱਤੀ ਆ ਕਿ ਅਸੀਂ ਕਿਸੇ ਕਿਸਮ ਦੇ ਵੀ ਇਲੀਗਲ ਫਾਇਰਵਰਕਸ ਜੁਲਾਈ ਫੋਰਥ ਨੂੰ ਟੋਲਰੇਟ ਨਹੀਂ ਕਰਨਾ। ਕਾਨੂੰਨੀ ਤੌਰ ਤੇ ਜਿਹੜੇ ਪਰਮਿਸ਼ਨ ਦਿੱਤੀ ਗਈ ਜਿਹਨਾਂ ਪਟਾਖਿਆਂ ਦੀ, ਉਹ ਤੁਸੀਂ ਚਲਾ ਸਕਦੇ ਆ। ਲਗਭਗ ਇਸ ਸਾਲ ਹੁਣ ਤੱਕ ਛੇ ਲੱਖ ਪਾਉਂਡ ਗੈਰ ਕਾਨੂੰਨੀ ਪਟਾਕੇ ਮਤਲਬ ਸਟਰੀਟਸ ਦੇ ਉੱਤੋਂ ਫੜੇ ਜਾ ਚੁੱਕੇ ਆ। ਛੇ ਲੱਖ ਪਾਉਂਡ, ਤੁਸੀਂ ਸੋਚ ਕੇ ਦੇਖੋ ਵੀ ਕਿੰਨੇ ਆ। ਜਿਹੜੇ ਸੇਫ ਨੇ ਉਹੀ ਕੁਝ ਥਾਵਾਂ ਦੇ ਉੱਤੇ ਅਲਾਉਡ ਨੇ। ਉਹਨਾਂ ਨੇ ਕਿਹਾ ਤੁਸੀਂ ਪਟਾਕੇ ਚਲਾ ਸਕਦੇ ਹੋ, ਤੁਸੀਂ ਸੈਲੀਬ੍ਰੇਟ ਕਰ ਸਕਦੇ ਹੋ, ਪਰ ਸਿਰਫ ਸੇਫ ਤੇ, ਉਹ ਵੀ ਕੁਝ ਥਾਵਾਂ ਦੇ ਉੱਤੇ। ਦੂਜਾ, ਜਿਹੜੀਆਂ ਜੇ ਤੁਸੀਂ ਵਾਇਓਲੇਟ ਕਰਦੇ ਆ ਇਸ ਚੀਜ਼ ਨੂੰ, ਆਪਾਂ ਕੱਲ੍ਹ ਪਰਸੋਂ ਵੀ ਖਬਰ ਇਹ ਕੀਤੀ ਸੀ, ਤਾਂ ਤੁਹਾਨੂੰ ਜੁਰਮਾਨਾ ਹੋ ਸਕਦਾ। ਇਲੀਗਲ ਫਾਇਰਵਰਕਸ ਦੇ ਲਈ ਤੁਹਾਨੂੰ ਪੰਜਾਹ ਹਜ਼ਾਰ ਡਾਲਰ ਜੁਰਮਾਨਾ ਤੇ ਸਾਲ ਦੀ ਸਜ਼ਾ ਹੋ ਸਕਦੀ ਹੈ ਜੇ ਤੁਸੀਂ ਗੈਰ ਕਾਨੂੰਨੀ ਪਟਾਕੇ ਉਹਨਾਂ ਥਾਵਾਂ ਦੇ ਉੱਤੇ ਚਲਾਉਣੇ ਆ ਜਿੱਥੇ ਅਲਾਉਡ ਨਹੀਂ ਹੈ। ਤੇ ਗੈਰ ਕਾਨੂੰਨੀ ਪਟਾਕਿਆਂ ਦੇ ਵਿੱਚ ਜਿਹੜੇ ਸਕਾਈ ਰਾਕਟਸ ਨੇ, ਉੱਤੇ ਨੂੰ ਜਾ ਕੇ ਉਹ ਆਤਿਸ਼ਬਾਜ਼ੀ ਜਿਹੀ ਇੱਕ ਨਿਕਲਦੀ ਆ, ਬੋਟਲ ਰਾਕਟਸ ਨੇ ਜਾਂ ਰੋਮਨ ਕੈਂਡਲਸ ਨੇ ਜਾਂ ਏਰੀਅਲ ਸ਼ੈਲਸ ਨੇ, ਫਾਇਰ ਕ੍ਰੈਕਰਸ ਨੇ ਜਾਂ ਸਪਾਰਕਲਸ, ਤੇ ਕੋਈ ਵੀ ਚੀਜ਼ ਜਿਹੜੀ ਐਕਸਪਲੋਡ ਕਰਦੀ ਹੈ ਜਾਂ ਜਿਹਨੂੰ ਅੱਗ ਲੱਗਦੀ ਹੈ। ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਲਗਭਗ ਬਾਰਾਂ ਸੌ ਅੱਗਾਂ ਇਹਨਾਂ ਪਟਾਕਿਆਂ ਕਰਕੇ ਲੱਗ ਚੁੱਕੀਆਂ ਤੇ ਪੈਂਤੀ ਮਿਲੀਅਨ ਡਾਲਰ ਦੀ ਪ੍ਰਾਪਰਟੀ ਇਕੱਲੇ ਕੈਲੀਫੋਰਨੀਆ ਦੇ ਵਿੱਚ ਨੁਕਸਾਨੀ ਗਈ ਆ ਇਹਨਾਂ ਪਟਾਕਿਆਂ ਕਰਕੇ। ਸਰਕਾਰ ਨਹੀਂ ਚਾਹੁੰਦੀ ਵੀ ਐਤਕੀ ਵੀ ਉਹੀ ਗੱਲ, ਇਸ ਵਾਰ ਵੀ ਉਹੀ ਗੱਲ ਜਿਹੜੀ ਆ ਉਹ ਵਰਤੇ। ਸੋ ਸਪੈਸ਼ਲ ਫਾਇਰ ਟੀਮਸ ਆ ਜਿਹੜੀਆਂ ਇਨਵੈਸਟੀਗੇਟ ਕਰਨਗੀਆਂ, ਕੈਲ ਫਾਇਰ ਇਨਵੈਸਟੀਗੇਟਿੰਗ ਕਰ ਰਹੀ ਹੈ ਇਹਦੀ। ਕੋਈ ਵੀ ਜਿਹੜੀ ਬੰਬ ਐਕਸਪਰਟ ਵੀ ਨੇ, ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਵਰਤਣੀ ਚਾਹੀਦੀ। ਔਰ ਫਾਇਰਵਰਕਸ ਜਿਹੜਾ ਹੈਗਾ ਉਹ ਪਿਛਲੇ ਸਾਲ ਨਾਲੋਂ ਹੁਣ ਤੱਕ ਮਤਲਬ ਡਬਲ ਹੋ ਚੁੱਕਿਆ। ਪਿਛਲੇ ਸਾਲ ਦੋ ਲੱਖ ਅਠਾਸੀ ਹਜ਼ਾਰ ਜਿਹੜਾ ਉਹ ਫੜਿਆ ਗਿਆ ਸੀ, ਦੋ ਲੱਖ ਅਠਾਸੀ ਹਜ਼ਾਰ ਪਾਉਂਡ ਪਟਾਕੇ ਫੜੇ ਸੀ ਇਹਨਾਂ ਨੇ, ਲਗਭਗ ਤਿੰਨ ਲੱਖ ਦੇ ਨੇੜੇ, ਤੇ ਹੁਣ ਛੇ ਲੱਖ, ਮਤਲਬ ਪਹਿਲੀ ਪਿਛਲੇ ਸਾਲ ਨਾਲੋਂ ਵੀ ਦੁੱਗਣੇ ਫੜੇ ਜਾ ਚੁੱਕੇ ਆ। ਸੋ ਕੈਲੀਫੋਰਨੀਆ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਇਹ ਬੈਨ ਆ, ਇਹਨੂੰ ਦੇਖ ਲਿਆ ਜਾਵੇ। ਦੂਜਾ, ਇੱਥੇ ਕੈਲੀਫੋਰਨੀਆ ਦੇ ਨਾਲ ਨਾਲ ਵਾਸ਼ਿੰਗਟਨ ਦੇ ਵਿੱਚ ਬੈਲਵਿਊ ਸਕੂਲ ਡਿਸਟ੍ਰਿਕਟ ਆ ਜਿਹੜਾ ਸਿਆਟਲ ਦੇ ਵਿੱਚ, ਇਹਨਾਂ ਨੇ ਵੀ ਕਿਹਾ ਕਿ ਸਕੂਲ ਪ੍ਰਾਪਰਟੀ ਦੇ ਉੱਤੇ ਤੁਸੀਂ ਕਿਸੇ ਤਰ੍ਹਾਂ ਦੇ ਜਿਹੜੇ ਪਟਾਕੇ ਆ ਇਹ ਨਹੀਂ ਚਲਾ ਸਕਦੇ। ਕਈ ਮਿਲੀਅਨ ਡੈਮੇਜ ਹੋ ਚੁੱਕਾ ਪਹਿਲਾਂ ਹੀ ਇਹਦੇ ਵਿੱਚ। ਜਿਹੜੀ ਪਲੇ ਗਰਾਊਂਡਸ ਨੇ, ਫੈਂਟਮ ਲੇਕ ਐਲੀਮੈਂਟਰੀ ਵੀਹ ਸੌ ਤੇਈ ਦੇ ਵਿੱਚ ਸਾਰੇ ਦੀ ਸਾਰੀ ਨੂੰ ਅੱਗ ਲੱਗ ਗਈ ਸੀ ਤੇ ਉਹਨੂੰ ਰੀਬਿਲਟ ਕਰਨਾ ਪਿਆ ਸਾਰੇ ਨੂੰ। ਚੌਵੀ ਦੇ ਵਿੱਚ ਦੁਬਾਰਾ ਫੇਰ ਉਹਨੂੰ ਅੱਗ ਲੱਗ ਗਈ ਸੀ ਤੇ ਇਹ ਨਹੀਂ ਚਾਹੁੰਦੇ ਵੀ ਇਸ ਸਾਲ ਵੀ ਉਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਕੁਝ ਸਕੂਲ ਹਾਈ ਰਿਸਕ ਸਕੂਲ ਮੰਨੇ ਗਏ ਆ, ਜਿਹੜੇ ਵਾਚ ਲਿਸਟ ਦੇ ਉੱਤੇ ਆ, ਉੱਥੇ ਪੁਲਿਸ ਤੇ ਜਿਹੜੇ ਦੂਜੇ ਅਧਿਕਾਰੀ ਜ਼ਿਆਦਾ ਹੋਣਗੇ। ਜਿਵੇਂ ਇਹ ਫੈਂਟਮ ਲੇਕ ਐਲੀਮੈਂਟਰੀ ਆ ਵੀ ਹਰ ਸਾਲ ਹੀ ਅੱਗ ਲੱਗ ਜਾਂਦੀ, ਉਹਨਾਂ ਨੂੰ ਫੇਰ ਦੁਬਾਰਾ ਬਣਾਉਣਾ ਪੈਂਦਾ। ਇਸ ਮਾਮਲੇ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਆ। ਅਗਲੀ ਗੱਲਬਾਤ, ਜਿਹੜੇ ਪੀਜੀ ਐਂਡ ਈ ਆ, ਇਹਦੇ ਕਸਟਮਰ ਨੂੰ ਟ੍ਰਿਕ ਕਰਕੇ, ਫੇਕ ਕਾਲਸ ਕਰਕੇ ਤੇ ਮੈਸੇਜਸ ਦੇ ਕੇ ਇਹਨਾਂ ਨੂੰ ਲੁੱਟਿਆ ਜਾ ਰਿਹਾ ਤੇ ਹੁਣ ਤੱਕ ਇੱਕ ਲੱਖ ਨੱਬੇ ਹਜ਼ਾਰ ਡਾਲਰ ਇਹਨਾਂ ਤੋਂ ਲੁੱਟਿਆ ਜਾ ਚੁੱਕਿਆ। ਹੁਣ ਅਸੀਂ ਵੀ ਖਬਰ ਕਰ ਰਹੇ ਹਾਂ, ਤੁਸੀਂ ਵੀ ਇਹ ਗੱਲਬਾਤ ਸੁਣਦੇ ਹੋ, ਬਹੁਤ ਵਾਰੀ ਪੜ੍ਹਦੇ ਹਾਂ, ਅਖਬਾਰਾਂ ਦੇ ਵਿੱਚ ਆਉਂਦਾ, ਪਰ ਉਹਦੇ ਬਾਵਜੂਦ ਵੀ ਲੋਕਾਂ ਦੇ ਨਾਲ ਧੋਖਾ ਹੋ ਜਾਂਦਾ। ਸਕੈਮਰ ਕੀ ਕਰਦੇ ਹੋ, ਇਹ ਲੱਗਦਾ ਜਦੋਂ ਫੋਨ ਕਰਦੇ ਤਾਂ ਲੱਗਦਾ ਕਿ ਪੀਜੀ ਐਂਡ ਈ ਦੇ ਵਰਕਰ ਨੇ ਇਹ। ਉਹ ਕਰਦੇ ਆ ਕਿ ਅਸੀਂ ਪੀਜੀ ਐਂਡ ਈ ਤੋਂ ਬੋਲਦੇ ਹਾਂ ਤੇ ਜਿਹੜੀ ਜੇ ਤੁਸੀਂ ਮਤਲਬ ਬਿਜਲੀ ਪੀ ਪੀਜੀ ਐਂਡ ਈ ਜਿਹੜੀ ਇਲੈਕਟ੍ਰਿਸਿਟੀ ਪ੍ਰੋਵਾਈਡ ਕਰਦੀ ਹੈ ਕੰਪਨੀ ਆਪਣੇ ਕੈਲੀਫੋਰਨੀਆ ਦੇ ਵਿੱਚ ਖਾਸ ਤੌਰ ਦੇ ਉੱਤੇ, ਉਹ ਇਹ ਕਹਿੰਦੇ ਆ ਕਿ ਅਸੀਂ ਪੀਜੀ ਐਂਡ ਈ ਤੋਂ ਬੋਲਦੇ ਆ ਤੇ ਜੇ ਤੁਸੀਂ ਆਹ ਬਿੱਲ ਪੇ ਨਾ ਕੀਤਾ ਤੇ ਘੰਟੇ ਦੇ ਵਿੱਚ ਤੁਹਾਡੇ ਘਰ ਦੀ ਬਿਜਲੀ ਬੰਦ ਕਰ ਦੇਣੀ ਹੈ ਅਸੀਂ। ਅੱਛਾ, ਬੰਦਾ ਘਬਰਾ ਜਾਂਦਾ, ਉਹ ਕਹਿੰਦਾ ਵੀ ਇਹ ਨਾ ਹੋਵੇ। ਲੋਕ ਜਿਹੜੇ ਡਰ ਜਾਂਦੇ ਆ ਤੇ ਉਸੇ ਵੇਲੇ ਬਿਨਾਂ ਸੋਚਿਓ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਆ। ਪੀਜੀ ਐਂਡ ਈ ਕਹਿੰਦੀ ਆ ਵੀ ਅਸੀਂ ਕਦੇ ਵੀ ਕਿਸੇ ਕੋਲੋਂ ਪਰਸਨਲ ਜਾਂ ਫਾਈਨੈਂਸ਼ੀਅਲ ਇਨਫੋਰਮੇਸ਼ਨ ਫੋਨ, ਈਮੇਲ ਜਾਂ ਮੋਬਾਈਲ ਐਪ ਦੇ ਉੱਤੇ ਨਹੀਂ ਮੰਗਦੇ। ਜਿਹੜੇ ਪ੍ਰੀਪੇਡ ਕਾਰਡਸ ਨੇ ਉਹ ਵੱਡਾ ਰੈੱਡ ਫਲੈਗ ਆ। ਜੇ ਤੁਹਾਨੂੰ ਕੋਈ ਇਹ ਕਹਿੰਦਾ ਕਿ ਪ੍ਰੀਪੇਡ ਡੈਬਿਟ ਕਾਰਡ ਤੇ ਉਹ ਤੋਂ ਨੰਬਰ ਪੜ੍ਹੋ ਫੋਨ ਦੇ ਉੱਤੇ, ਸਿੱਧਾ ਸਮਝੋ ਵੀ ਬਾਈ ਵੀ ਆਪਾਂ ਕਿਸੇ ਵੀ ਗੈਸ ਸਟੇਸ਼ਨ ਤੋਂ ਜਾਓ, ਕਹਿ ਦਿੰਦੇ ਪ੍ਰੀਪੇਡ ਕਾਰਡ ਲੈ ਲਓ ਤੇ ਜਿਹੜੇ ਨੰਬਰ ਲਿਖੇ ਸਾਨੂੰ ਪੜ੍ਹ ਕੇ ਦੱਸ ਦਿਓ, ਸਮਝ ਲਓ ਇਹ ਸਕੈਮ ਆ, ਇਹ ਸਿੱਧਾ ਸਿੱਧਾ ਘਪਲਾ ਆ। ਕਈ ਕਸਟਮਰ ਟ੍ਰਿਕ ਕੀਤੇ ਗਏ। ਪੀਜੀ ਐਂਡ ਈ ਕੋਲ ਸਾਢੇ ਤਿੰਨ ਸੌ ਸਕੈਮ ਰਿਪੋਰਟਸ ਆਈਆਂ, ਲਗਭਗ ਹਜ਼ਾਰ ਡਾਲਰ ਹਰੇਕ ਬੰਦੇ ਦਾ ਨੁਕਸਾਨਿਆ ਗਿਆ ਵੀ ਹਜ਼ਾਰ ਡਾਲਰ ਦਾ ਨੁਕਸਾਨ ਲਗਭਗ ਹਰੇਕ ਨੇ ਕਰਾਇਆ। ਢਾਈ ਸੌ ਦੇ ਕਰੀਬ ਜਿਹੜੇ ਸਮਾਲ ਬਿਜ਼ਨੈਸਸ ਨੇ, ਸਕੈਮ ਕਾਲਸ ਯੂਜ਼ਲੀ ਜਿਹੜੇ ਬਿਜ਼ੀ ਆਵਰ ਦੇ ਵਿੱਚ ਆਉਂਦੀਆਂ।
ਲੋਕ ਡਿਸਟਰੈਕਟ ਹੋ ਜਾਂਦੇ ਆ। ਕਈ ਵਾਰੀ ਫੇਕ ਰਿਫੰਡ ਦੇ ਜਾਂ ਰਿਬੇਟ ਦੀਆਂ ਕਾਲਸ ਵੀ ਆਉਂਦੀਆਂ। ਕੁਝ ਸਕੈਮਰ ਕੀ ਕਰਦੇ ਆ ਕਿ ਤੁਸੀਂ ਜਿਹੜੀ ਮਨੀ ਤੁਹਾਡੀ ਜ਼ਿਆਦਾ ਆ ਗਈ ਆ, ਤੁਹਾਨੂੰ ਵਾਪਸ ਦੇਣੀ ਆ ਤੇ ਆਪਣੀਆਂ ਬੈਂਕ ਡਿਟੇਲਸ ਦਿਓ ਤਾਂ ਕਿ ਤੁਹਾਨੂੰ ਤੁਹਾਡਾ ਪੈਸਾ ਤੁਹਾਨੂੰ ਦੇ ਦਈਏ। ਉਹ ਜਿਹੜੇ ਨੰਬਰ ਵੀ ਕਈ ਵਾਰ ਇਹਨਾਂ ਦੇ ਅਸਲੀ ਲੱਗਦੇ ਆ, ਜਿਹੜੇ ਸਕੈਮਰ ਆ ਉਹ ਫੇਕ ਕਾਲ ਕਰਦੇ ਆ ਅੱਠ ਸੌ ਨੰਬਰ ਲਾ ਕੇ, ਤੇ ਅੱਗੇ ਇਦਾਂ ਲੱਗਦਾ ਜਿਵੇਂ ਪੀਜੀਐਂਡਈ ਤੋਂ ਕਾਲ ਆਈ ਹੋਵੇ। ਜੇ ਤੁਹਾਨੂੰ ਕੋਈ ਕਾਲ ਆਉਂਦੀ ਆ, ਹਾਲਾਂਕਿ ਅਸੀਂ ਬਾਰ-ਬਾਰ ਇਹ ਗੱਲ ਦੱਸ ਰਹੇ ਹਾਂ ਸਾਰਿਆਂ ਨੂੰ, ਆਪਾਂ ਨੂੰ ਪਤਾ, ਆਪਾਂ ਸਾਰੇ ਇਸ ਇਹਦੇ ਵਿੱਚ ਕਈ ਵਾਰੀ ਠੱਗੇ ਜਾਂਦੇ ਆ। ਸੋ ਇਹਦਾ ਮਤਲਬ ਇਹੀ ਆ ਪੀਜੀਐਂਡਈ ਦਾ ਵੀ ਤੁਹਾਨੂੰ ਯਾਦ ਕਰਵਾਉਣ ਦਾ ਕਿ ਇਹਦੇ ਤੋਂ ਸੁਚੇਤ ਰਿਹਾ ਜਾਵੇ, ਸਤਰਕ ਰਿਹਾ ਜਾਵੇ। ਜੇ ਕੋਈ ਤੁਹਾਡੇ ਨਾਲ ਇਦਾਂ ਦੀ ਕੋਸ਼ਿਸ਼ ਕਰਦਾ ਆ ਤਾਂ ਤੁਸੀਂ ਪੀਜੀਐਂਡਈ ਨੂੰ ਇੱਕ ਅੱਠ ਤਿੰਨ ਤਿੰਨ ਪੰਜ ਜ਼ੀਰੋ ਸਕੈਮ ਦੇ ਉੱਤੇ ਜਾਂ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਆ ਉਹਦੇ ਉੱਤੇ ਜਾ ਕੇ ਵੀ ਇਹਨਾਂ ਨੂੰ ਦੱਸ ਸਕਦੇ ਆ ਤੇ ਇਹਨਾਂ ਨੂੰ ਮਦਦ ਕਰ ਸਕਦੇ ਆ ਕਿ ਲੋਕ ਜਿਹੜੇ ਵੀ ਕੋਈ ਗੜਬੜ ਕਰਦੇ ਉਹਨਾਂ ਨੂੰ ਫੜਿਆ ਜਾ ਸਕੇ। ਬਾਵਜੂਦ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ, ਇੰਨੇ ਅਨਾਉਂਸਮੈਂਟਸ ਤੇ ਲੋਕਾਂ ਨੂੰ ਦੱਸਣ ਦੇ, ਸਾਨੂੰ ਕਿਤੇ ਨਾ ਕਿਤੇ ਇਹ ਧੋਖਾ ਦੇ ਜਾਂਦੇ ਆ। ਇਹਨਾਂ ਤੋਂ ਬਚਣ ਦੀ ਲੋੜ ਆ। ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।